ਨੇ ਰੱਦ ਕਰਤਾ ਜੀ ਕੱਲ, ਕਹਿੰਦੇ ਕਿ ਨਹੀਂ ਕਰਨਾ ਅਸੀਂ।
ਨਹੀਂ ਨਹੀਂ, ਉਹ ਤਾਂ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦਾ ਹੈ, ਪਰ ਅਸੀਂ ਕਹਿੰਦੇ ਹੋਣਾ
ਪੰਜਾਬ ਸਰਕਾਰ ਦਾ ਕੁਝ ਨਹੀਂ ਬਣਦਾ ਜੀ, ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ।
ਅਸੀਂ ਤਾਂ ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ। ਹੋਰ ਹੋਰ ਅਸੀਂ ਕੀ ਕਰਨਾ? ਉਹਦੀ ਮੋਹਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ? ਅਸੀਂ ਮੋਹਰ ਅਸੀਂ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ? ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ। ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਨਹੀਂ ਨਹੀਂ ਬਾਬਾ ਜੀ, ਤੁਸੀਂ ਉਹਨਾਂ ਦਾ ਬਾਈਕਾਟ ਕਰੋ। ਸਾਡੇ ਕਿਸਾਨਾਂ ਤੋਂ ਵੱਧ ਕੇ ਕੁਝ ਨਹੀਂ, ਅੰਨਦਾਤਾ ਹੈ। ਜੇ ਤੁਸੀਂ ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ।
ਕਿਹਦੇ ਮੈਂਬਰ?
ਰਾਜ ਸਭਾ।
ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਕੱਲਾ ਉੱਥੇ ਖੜ ਕੇ ਬੋਲ
ਨਹੀਂ ਨਹੀਂ, ਅ, ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ। ਐਵੇਂ ਨਾ ਮਰੀ ਜਾਇਆ ਕਰੋ।
ਤੁਹਾਡੇ ਕੋਲ ਅਧਿਕਾਰ
ਉਹ ਜੈਨੂਅਨ ਸਵਾਲ ਨੇ, ਤੁ- ਤੁਹਾਨੂੰ ਬਾਬਾ ਜੀ, ਤੁਹਾਨੂੰ ਐ ਕਿਉਂ ਲੱਗ ਰਿਹਾ ਕਿ ਉਹ ਐਵੇਂ ਮਾਰ ਤੁਹਾਨੂੰ ਐ ਕਿਉਂ ਲੱਗ ਰਿਹਾ ਉਹ ਐਵੇਂ ਮਾਰ ਰਹੇ ਨੇ?
ਅਸੀਂ ਉਹ ਬੋਲਾਂਗੇ ਜਿਹੜਾ ਅਸੀਂ
ਕੋਈ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਵੇਂ ਨਾ ਮਾਰੀ ਜਾਓ, ਤੁਹਾਨੂੰ ਕਿਉਂ ਲੱਗ ਰਿਹਾ ਕਿ ਐਵੇਂ ਮਾਰ ਰਹੇ
ਨਹੀਂ ਨਹੀਂ, ਇਹ ਆ ਨਾ ਕਿ ਜਿਹੜੀ ਚੀਜ਼ ਨੂੰ ਸਮਝ ਨਹੀਂ, ਅਸੀਂ ਕਿੰਨੀ ਵਾਰੀ ਬੋਲਿਆ ਦੱਸਣ ਦਾ।
ਸਮਝ ਨਹੀਂ ਤੁਹਾਨੂੰ ਕਿਸੇ ਨੂੰ।
ਜਿਹੜੀ ਚੀਜ਼ ਵੀ ਅਸੀਂ ਕਿੰਨੀ ਵਾਰੀ ਪੰਜਾਬੀ ਵਿੱਚ ਬੋਲੇ, ਐਵੇਂ ਨਾ ਤੂੰ ਜਾ ਕੇ ਬਿਠਾ ਪਰੇ ਪਰੇ ਹੋ।
ਨਹੀਂ, ਇਸ ਤਰ੍ਹਾਂ ਧੱਕਾ ਕਿਉਂ ਬਾਬਾ ਜੀ ਮਾਰ ਰਹੇ ਹੋ? ਜੇ ਸਵਾਲ- ਨਾ ਨਾ।
ਇਹ ਗੱਲ ਸੁਣੋ ਫਿਰ।
ਨਹੀਂ, ਜੇ ਤੁਸੀਂ ਧੱਕਾ ਕੇ ਮਾਰੇ, ਸਵਾਲ ਕਰ, ਆਮ ਲੋਕ ਖੜੇ ਸਵਾਲ ਕਰ ਰਹੇ ਨੇ, ਤੁਸੀਂ ਜਵਾਬ ਦੇ ਦਿਓ। ਧੱਕਾ ਮਾਰਨਾ ਤਾਂ ਕੋਈ ਗੱਲ ਨਹੀਂ ਬਣੀ।
ਨਹੀਂ ਨਹੀਂ, ਜੋ ਤੂੰ ਕਰ ਰਿਹਾ।
ਤੁਹਾਨੂੰ ਸੰਤ ਜੀ ਕਹਿ ਰਹੇ, ਬਾਬਾ ਜੀ ਕਹਿ ਰਹੇ ਆ, ਇਹ ਸੰਤਾਂ ਵਾਲੀ ਤਾਂ ਫਿਰ ਕੋਈ ਗੱਲ ਨਹੀਂ ਹੋਈ।
ਸਾਡੀ ਗੱਲ ਸੁਣੋ, ਜੇ ਅਸੀਂ
ਦੇ ਮੈਂਬਰ ਕਿਹਾ, ਤੁਸੀਂ ਉਹ ਵੀ ਗੁੱਸਾ ਕਰ ਲਿਆ।
ਨਹੀਂ, ਨਹੀਂ,
ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਹੋ ਕਿ ਨਹੀਂ ਤੁਸੀਂ? ਤੁਸੀਂ ਕਿਹਾ ਮੈਂ ਕਾਹਦਾ ਮੈਂਬਰ ਆ? ਮੈਂ ਕਿਹਾ ਪਾਰਲੀਮੈਂਟ ਦਾ।
ਉਹ ਅਸੀਂ ਵਿਰੋਧੀ ਧਿਰ ਦੇ, ਅਸੀਂ ਤੁਹਾਨੂੰ ਕਿਹਾ ਕਿ ਅਸੀਂ
ਪਾਰਲੀਮੈਂਟ ਦੇ ਮੈਂਬਰ ਤੇ ਵਿਰੋਧੀ ਧਿਰ ਵਾਲੇ ਤਾਂ ਜ਼ਿਆਦਾ ਬੋਲ
ਚਲੋ ਚਲੋ,
ਪਿਆਰ ਨਾਲ ਉਹ ਰਾਬਤਾ ਕਰ ਰਹੇ ਨੇ, ਤੁਹਾਡੇ ਨਾਲ ਗੱਲਬਾਤ ਕਰ ਰਹੇ ਨੇ।
ਸਾਨੂੰ ਜਿੰਨੀ ਜਿੰਨੀ ਕਿ ਸਾਨੂੰ ਸਮਝ
ਹੁੰਦਾ, ਇੰਜ ਨਹੀਂ ਹੁੰਦਾ, ਵਿਰੋਧੀ ਧਿਰ ਜ਼ਿਆਦਾ ਬੋਲ ਸਕਦੀ ਹੈ।
ਉਹ ਇਹ ਕਹਿ ਰਹੇ ਨੇ ਕਿ ਪਾਰਲੀਮੈਂਟ ਮੈਂਬਰ ਹੈਗੇ ਆ, ਪਰ ਵਿਰੋਧੀ ਦੇ ਵਿੱਚ ਆ ਜਾਂਦੇ ਆ।
ਵਿਰੋਧੀ ਧਿਰ ਤੇ ਜ਼ਿਆਦਾ ਬੋਲ ਸਕਦੀ ਹੈ।
ਅਸੀਂ ਨਹੀਂ, ਸਾਨੂੰ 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 ਬੋਲਣ ਦੀ ਜਿਹੜੀ ਹੈਗੀ ਹੈ, ਜਿੰਨਾ ਅਸੀਂ ਬੋਲ ਸਕਦੇ ਅਸੀਂ ਬੋਲਾਂਗੇ।
ਨਾ ਅਮਿਤ ਸ਼ਾਹ
ਅਸੀਂ ਕਿਸੇ ਦੇ ਕਿਸੇ ਦੇ ਕਿਸੇ ਦੇ ਮੂੰਹ 'ਚ ਪਾ ਕੇ ਗੱਲ ਕਹਾਉਣੀ ਉਹ ਹੋਰ ਗੱਲ ਆ। ਜੋ ਅਸੀਂ ਕਹਿੰਦੇ ਹਾਂ, ਅਸੀਂ ਤਾਂ ਪਹਿਲਾਂ ਕਹਿੰਦੇ ਐਨਵਾਇਰਮੈਂਟ ਕੰਪਨਸੇਸ਼ਨ ਜਿਹੜਾ ਹੋਣਾ ਚਾਹੀਦਾ। ਹੋਰ ਦੂਸਰੀ ਜਿਹੜੀ ਹੈਗੀ ਹੈ, ਜੇ ਕੋਈ ਵੀ ਚੀਜ਼ ਆ, ਪਾਣੀ ਆ।
ਐਜ਼ ਮੈਂਬਰ ਪਾਰਲੀਮੈਂਟ ਤੁਹਾਨੂੰ ਫਰਿਆਦ ਹੀ ਕਰ ਰਹੇ ਅਸੀਂ, ਕੋਈ ਮਾੜਾ ਨਹੀਂ ਕਿਹਾ, ਤੁਸੀਂ ਗਰਮ ਹੋ ਜਾਂਦੇ
ਅਸੀਂ ਨਹੀਂ ਗਰਮ ਨਹੀਂ, ਤੁਸੀਂ ਉਹ ਚੀਜ਼ ਦੇ ਨਾਲ ਵੀ ਸਾਡੇ ਮੂੰਹ 'ਚ ਕੋਈ ਗੱਲ ਪਾਓ, ਉਹ ਚੀਜ਼ ਨੂੰ ਅਸੀਂ ਨਹੀਂ ਅਸੀਂ ਸਮਝਦੇ।
ਤੁਹਾਨੂੰ ਲੱਗ ਰਿਹਾ ਤੁਹਾਡੇ ਮੂੰਹ 'ਚ ਗੱਲ ਪਾਈ ਜਾ ਰਹੀ ਹੈ।
ਜਿਹੜੀ ਸ਼ਾਹ ਵਾਲੀ ਜਿਹੜੀ ਸ਼ਾਹ ਨੇ ਸਿਫਤ ਕੀਤੀ ਬਾਬਾ ਜੀ ਦੀ, ਉਹਦਾ ਇਹ ਸਾਨੂੰ ਆ ਕਿ ਸਾਡੇ ਤਾਂ ਨੌਜਵਾਨ ਅਵਤਾਰ।